ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-130, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪੁਜੀ ਸਾਹਿਬ ਦੀ 19ਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ। ਅਸੰਖ ਕੈ ਸਿਰ ਭਾਰ ਹੋਏ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾਹ। ਅਖਰੀ ਲਿਖਣ ਬੋਲਣ ਬਾਣ, ਅਖਰਾ ਸਿਰ ਸੰਜੋਗ ਵਖਾਣ। ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਵ ਫੁਰਮਾਏ ਤਿਵ ਤਿਵ ਪਾਹੇ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਰਥਾਤ ਅਸੰਖ ਨਾਵ ਅਸੰਖ ਥਾਵ, ਭਾਵ ਈਸ਼ਵਰ ਨੇ ਅਣਗਿਣਤ ਪਸ਼ੂ ਪੰਛੀ ਕੀੜੇ ਸਾਜੇ ਹਨ, ਪੈਦਾ ਕੀਤੇ ਹਨ ਤੇ ਮਨੁੱਖ ਵੀ, ਅਤੇ ਸਭ ਦੇ ਨਾਮ ਅਲੱਗ-ਅਲੱਗ ਹਨ। ਸਭ ਦੇ ਗੁਣ ਵੀ, ਕਰਮ ਵੀ ਅਲੱਗ-ਅਲੱਗ ਹਨ ਤੇ ਰਹਿਣ ਦੇ ਟਿਕਾਣੇ ਵੀ ਅਲੱਗ-ਅਲੱਗ ਹਨ। ਜਿਵੇਂ ਕਿ ਰੀਂਗਣ ਵਾਲੇ ਜਾਨਵਰ ਖੁੱਡਾਂ ਵਿੱਚ ਰਹਿੰਦੇ ਹਨ, ਉੱਡਣ ਵਾਲੇ ਪੰਛੀ ਆਲ੍ਹਣਿਆਂ ਵਿੱਚ ਰਹਿੰਦੇ ਹਨ, ਪਸ਼ੂ ਖੁੱਲ੍ਹੇ ਅਸਮਾਨ ਵਿੱਚ ਰਹਿੰਦੇ ਹਨ, ਮਨੁੱਖ ਕੱਚੇ ਪੱਕੇ ਮਕਾਨਾਂ ਵਿੱਚ ਰਹਿੰਦਾ ਹੈ। ਅਗੰਮ ਅਗੰਮ ਅਸੰਖ ਲੋਅ, ਭਾਵ ਹੋਰ ਅਨੇਕਾਂ ਹੀ ਜੀਵ ਜੰਤੂ ਹਨ ਜਿਨ੍ਹਾਂ ਤੱਕ ਕਿਸੇ ਦੀ ਪਹੁੰਚ ਵੀ ਨਹੀਂ ਹੋ ਸਕਦੀ, ਉਹ ਵੀ ਅਣਗਿਣਤ ਹਨ। ਅਸੰਖ ਕੈ ਸਿਰ ਭਾਰ ਹੋਏ, ਭਾਵ ਜੋ ਮਨੁੱਖ ਜਾਂ ਕੋਈ ਸੰਸਥਾ ਈਸ਼ਵਰ ਦੇ ਬਣਾਏ ਹੋਏ ਜੀਵਾਂ ਦੀ ਗਿਣਤੀ ਦੀ ਗੱਲ ਕਰਦਾ ਹੈ ਤੇ ਉਹਨਾਂ ਵਿੱਚ ਅਸੰਖ ਸ਼ਬਦ ਵਰਤਦਾ ਹੈ, ਤਾਂ ਨਿਸ਼ਚਿਤ ਤੌਰ ਤੇ ਅਣਗਿਣਤ ਸਭ ਜੀਵ ਜੰਤੂ ਹਨ।
ਇਸ ਲਈ ਇਹ ਉਸ ਦਾ ਕਹਿਣਾ ਹੈ ਕਿ ਮੈਂ ਗਿਣਤੀ ਕਰ ਲਈ ਹੈ, ਆਪਣੇ ਸਿਰ ਤੇ ਇੱਕ ਤਰ੍ਹਾਂ ਨਾਲ ਭਾਰ ਚੜ੍ਹਾਉਂਦਾ ਹੈ, ਕਿਉਂਕਿ ਕੋਈ ਗਿਣਤੀ ਮਿਣਤੀ ਹੋ ਹੀ ਨਹੀਂ ਸਕਦੀ ਬੇਅੰਤ ਜੀਵ ਜੰਤੂਆਂ ਦੀ। ਪਤਾ ਨਹੀਂ ਕਿਤਨੇ ਅਸੰਖ ਹੋਵੇਗੀ। ਇਸ ਲਈ ਅਸੰਖ ਕਹਿਣਾ ਗਲਤ ਹੈ। ਅੱਖਰੀ ਨਾਮ ਅੱਖਰੀ ਸਾਲਾਹ, ਭਾਵ ਪਰਮਾਤਮਾ ਦਾ ਨਾਮ ਤੇ ਉਸ ਦੀ ਸਿਫਤ ਸਲਾਹ ਅੱਖਰਾਂ ਦੁਆਰਾ ਹੀ ਕੀਤੀ ਜਾਂਦੀ ਹੈ। ਈਸ਼ਵਰ ਦੇ ਨਾਮ ਵੀ ਅਣਗਿਣਤ ਹਨ। ਈਸ਼ਵਰ ਦੇ ਗੁਣਾਂ ਤੇ ਆਧਾਰਿਤ ਲੋਕ ਆਪਣੇ ਨਾਮ ਵੀ ਰੱਖਦੇ ਹਨ। ਲੋਕ ਵੀ ਅਣਗਿਣਤ ਹਨ ਤੇ ਈਸ਼ਵਰ ਦੇ ਗੁਣਾਂ ਦੀ ਸਿਫਤ ਸਲਾਹ ਵੀ ਅਣਗਿਣਤ ਤਰੀਕੇ ਨਾਲ ਹੁੰਦੀ ਰਹਿੰਦੀ ਹੈ। ਅੱਖਰੀ ਗਿਆਨ ਗੀਤ ਗੁਣ ਗਾਹ, ਭਾਵ ਈਸ਼ਵਰ ਦੇ ਗੁਣਾਂ ਦੀ ਸਿਫਤ ਸਲਾਹ ਤੇ ਈਸ਼ਵਰ ਦਾ ਗਿਆਨ ਤੇ ਈਸ਼ਵਰ ਦੀ ਉਪਮਾ, ਉਸ ਦੇ ਗੀਤਾਂ ਨੂੰ ਵੀ ਅੱਖਰਾਂ ਦੁਆਰਾ ਗਾ ਕੇ ਯਾਦ ਕੀਤਾ ਜਾਂਦਾ ਹੈ। ਅੱਖਰੀ ਲਿਖਣ ਬੋਲਣ ਬਾਣ, ਅਤੇ ਅੱਖਰਾਂ ਰਾਹੀਂ, ਭਾਵ ਸ਼ਬਦਾਂ ਰਾਹੀਂ, ਭਾਵ ਵੱਖ-ਵੱਖ ਬੋਲੀਆਂ ਰਾਹੀਂ ਈਸ਼ਵਰ ਦੀ ਉਸਤਤ ਤੇ ਲੋਕਾਂ ਵਿੱਚ ਕਾਰ ਵਿਹਾਰ ਕਰਨ ਦੇ ਤਰੀਕੇ ਵੀ ਬੋਲ ਕੇ ਤੇ ਲਿਖ ਕੇ ਕੀਤੇ ਜਾਂਦੇ ਹਨ। ਅੱਖਰਾਂ ਸਿਰ ਸੰਜੋਗ ਵਖਾਣ, ਭਾਵ ਜ਼ਿੰਦਗੀ ਵਿੱਚ ਜੋ ਸੰਜੋਗ ਜੁੜਦੇ ਹਨ, ਬਣਦੇ ਹਨ, ਲੋਕਾਂ ਨਾਲ ਜਾਂ ਪਰਿਵਾਰ ਨਾਲ, ਉਹਨਾਂ ਦਾ ਵਿਖਿਆਨ ਵੀ ਅੱਖਰਾਂ ਨਾਲ ਹੀ ਕੀਤਾ ਜਾਂਦਾ ਹੈ। ਜਿਨ ਇਹ ਲਿਖੇ ਤਿਸ ਸਿਰ ਨਾਹੀ, ਭਾਵ ਮਨੁੱਖ ਦੇ ਕਰਮਾਂ ਤੋਂ ਬਣੇ ਜੋ ਲੇਖ ਈਸ਼ਵਰ ਦੁਆਰਾ ਲਿਖੇ ਗਏ ਹਨ, ਉਸ ਦਾ ਜ਼ਿੰਮੇਵਾਰ ਈਸ਼ਵਰ ਨਹੀਂ ਹੈ। ਉਹ ਸਾਡੇ ਮਨੁੱਖਾਂ ਦੇ ਹੀ ਕਰਮ ਫਲ ਹਨ। ਉਸ ਦੇ ਹਿਸਾਬ ਨਾਲ ਲੇਖ ਬਣਦੇ ਹਨ ਤੇ ਸਾਡੇ ਮਸਤਕ ਤੇ ਲਿਖੇ ਜਾਂਦੇ ਹਨ। ਜਿਵ ਫੁਰਮਾਏ ਤਿਵ ਤਿਵ ਪਾਹੇ, ਭਾਵ ਜਿਸ ਤਰ੍ਹਾਂ, ਜਿਵੇਂ ਜਿਵੇਂ ਸਾਡੇ ਕਰਮਾਂ ਦੁਆਰਾ ਬਣੇ ਲੇਖ ਸਾਹਮਣੇ ਆਉਂਦੇ ਹਨ ਤੇ ਆਪਣਾ ਵਜੂਦ ਦਿਖਾਉਂਦੇ ਹਨ, ਉਸ ਦੇ ਮੁਤਾਬਕ ਹੀ ਅਸੀਂ ਮਨੁੱਖ ਜਿਉਂਦੇ ਰਹਿੰਦੇ ਹਾਂ ਤੇ ਕਰਮਾਂ ਦਾ ਭੁਗਤਾਨ ਕਰਦੇ ਰਹਿੰਦੇ ਹਾਂ।
ਜੇਤਾ ਕੀਤਾ ਤੇਤਾ ਨਾਉ। ਭਾਵ ਪਰਮਾਤਮਾ ਦੁਆਰਾ ਜੋ ਵੀ ਕੀਤਾ ਗਿਆ ਹੈ ਜਾਂ ਕੀਤਾ ਜਾ ਰਿਹਾ ਹੈ ਜਾਂ ਕੀਤਾ ਜਾਵੇਗਾ, ਉਹ ਸਭ ਉਸ ਦਾ ਹੀ ਪਸਾਰਾ ਹੈ, ਕਿਉਂਕਿ ਉਹ ਸਭ ਚੀਜ਼ ਦਾ ਰਚਨਹਾਰ ਹੈ ਤੇ ਉਸ ਵਿੱਚ ਸਮਾਇਆ ਹੋਇਆ ਵੀ ਹੈ। ਵਿਣ ਨਾਵੈ ਨਾਹੀ ਕੋ ਥਾਉ। ਭਾਵ ਈਸ਼ਵਰ ਤੋਂ ਬਿਨਾਂ, ਭਾਵ ਸੱਚ ਤੋਂ ਬਿਨਾਂ ਐਸੀ ਕੋਈ ਜਗ੍ਹਾ ਨਹੀਂ ਜਿੱਥੇ ਉਸ ਦੀ ਹੋਂਦ ਨਹੀਂ ਹੈ। ਉਹ ਸਭ ਜਗ੍ਹਾ ਫੈਲਿਆ ਹੋਇਆ ਹੈ, ਸਰਬ ਵਿਆਪਕ ਹੈ। ਕੁਦਰਤ ਕਵਣ ਕਹਾ ਵਿਚਾਰ। ਭਾਵ ਹੇ ਈਸ਼ਵਰ, ਤੇਰੀ ਬਣਾਈ ਕੁਦਰਤ ਦਾ ਮੈਂ ਮਨੁੱਖ ਸੰਪੂਰਨ ਵਿਚਾਰ ਨਹੀਂ ਕਰ ਸਕਦਾ। ਮੇਰੀ ਕੋਈ ਸਮਰੱਥਾ ਨਹੀਂ ਹੈ। ਤੇਰੀ ਕੁਦਰਤ ਬੇਅੰਤ ਹੈ, ਅਥਾਹ ਹੈ, ਅਗੰਮ ਹੈ। ਤੇਰੇ ਗੁਣਾਂ ਦਾ ਵਿਖਿਆਨ ਕੀਤਾ ਹੀ ਨਹੀਂ ਜਾ ਸਕਦਾ। ਵਾਰਿਆ ਨਾ ਜਾਵਾਂ ਏਕ ਵਾਰ। ਭਾਵ ਉਸ ਮਹਾਨ ਈਸ਼ਵਰ ਦੇ ਮਹਾਨ ਗੁਣਾਂ ਤੋਂ ਮੈਂ ਇੱਕ ਵਾਰ ਵੀ ਬਲਿਹਾਰੇ ਜਾਣ ਦੇ ਯੋਗ ਨਹੀਂ ਹਾਂ। ਜੋ ਤੁਧ ਭਾਵੈ ਸਾਈ ਭਲੀ ਕਾਰ। ਬਸ ਜੋ ਮੇਰੇ ਪਿਆਰੇ ਈਸ਼ਵਰ ਨੂੰ ਭਾਉਂਦਾ ਹੈ, ਉਹੀ ਠੀਕ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਹੇ ਮਹਾਨ ਈਸ਼ਵਰ, ਏਡੀ ਮਹਾਨ ਸ੍ਰਿਸ਼ਟੀ ਦਾ ਮਾਲਕ, ਤੂੰ ਸਦਾ ਚਿਰ ਰਹਿਣ ਵਾਲਾ ਹੈ। ਬਾਕੀ ਸਭ ਕੁਝ ਬਿਨਸਦਾ ਰਹਿੰਦਾ ਹੈ। ਜੀਵ ਜੰਤੂ, ਲੋਕ, ਵਸਤੂਆਂ ਮਰਦੀਆਂ ਹਨ ਤੇ ਜੰਮਦੀਆਂ ਜਾਂ ਬਣਦੀਆਂ ਰਹਿੰਦੀਆਂ ਹਨ। ਬਸ ਇੱਕ ਤੂੰ ਹੀ ਸਥਿਰ ਹੈ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।